ਸਰਦਾਰ ਸੰਤੋਖ ਸਿੰਘ ਜੀ ਦੀ ਭnail ਪਰ ਸਟੇਜ ਤੇ ਮਹਾਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਤੁਹਾਡੇ ਜਾਣੇ ਪਛਾਣੇ ਸਾਬਕਾ ਮੰਤਰੀ ਸਾਬਕਾ ਐਲਪੀ ਮੌਜੂਦਾ ਐਮਐਲਏ ਰਾਣਾ ਰਾਣਾ ਗੁਰਜੀਤ ਸਿੰਘ ਜੀ ਸਰਦਾਰ ਕੁਲਬੀਰ ਸਿੰਘ ਜੀ ਜੀਰਾ ਜੋ ਸਾਬਕਾ ਐਮਐਲਏ ਨੇ ਤੇ ਹੁਣ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਨੇ ਔਰ ਮੇਰੇ ਵੱਡੇ ਵੀ ਸਰਦਾਰ ਰਮਨਜੀਤ ਸਿੰਘ ਜੀ ਸਿੱਕੀ ਤੁਹਾਡੇ ਜਾਣੇ ਪਛਾਣੇ ਜੋ ਹਲਕਾ ਖਡੂਰ ਸਾਹਿਬ ਤੋਂ ਦੋ ਵਾਰੀ ਐਮਐਲਏ ਬਣੇ ਔਰ ਡਾਕਟਰ ਪਾਤਰਾ ਸਾਹਿਬ ਜੋ ਸਾਡੇ ਐਕਸ ਐਮਐਲਏ ਨੇ ਔਰ ਰੋਜਪੁਰ ਤੋਂ ਕੋਈ ਉਮੀਦਵਾਰ ਆਪਣੇ ਕੋਲ ਚੰਗਾ ਨਹੀਂ ਔਰ ਜੀਰਾ ਜੀ ਤੁਸੀਂ ਜਿਹੜਾ ਭਤਾਨੋਂ ਤੁਸੀਂ ਫਿਰੋਜਪੁਰ ਤੋਂ ਜਾ ਕੇ ਤਿਆਰੀ ਕਰੋ। ਔਰ ਬਾਬੇ ਬਗਾਰੇ ਆਇਓ ਮੈਂ 3-4 ਮਹੀਨੇ ਉੱਥੇ ਘਰ ਘਰ ਪਿੰਡ ਪਿੰਡ ਮੈਂ ਪਹੁੰਚ ਕੀਤੀ। ਔਰ ਇੱਕ ਦਿਨ ਮੈਨੂੰ ਅੱਜ ਤੋਂ 20-25 ਦਿਨ ਪਹਿਲਾਂ ਮੈਨੂੰ ਚਾਚਾ ਜੀ ਦਾ ਫੋਨ ਆਇਆ। ਕਹਿੰਦੇ ਜੀਰਾ ਜਿਵੇਂ ਵੜਕੋ ਇਹਨਾਂ ਦੀ ਕੀ ਕਰਦਾ ਹੈ? ਮੈਂ ਕਹਾਂ ਜੀ ਫਰੋਇਪਰ ਉਹ ਫਰੋਇਪਰ ਤੇ ਲਾ ਗਿਆ ਮੈਂ ਕਹਾਂ ਜੀ ਮੇਰਾ ਜਿਹੜਾ ਪੈਂਦਾ ਇਹਦੇ ਜ਼ਿਲ੍ਹੇ ਦਾ ਹਰੇਕ ਲੋਕ ਸਭਾ ਚ ਪੈਂਦੇ ਆ 13 ਜਿਹੜਾ ਵੱਖਰਾ ਪੈਂਦਾ ਤੇਰਾ ਹਲਕਾ ਕਿੱਥੇ ਪੈਂਦਾ ਮੈਂ ਕਹਾਂ ਜੀ ਮੇਰਾ ਹਲਕਾ ਜਿਹੜਾ ਉਹ ਪੈਂਦਾ ਖਡੂਰ ਸਾਹਿਬ ਕਹਿੰਦੇ ਫਿਰ ਚੁੱਪ ਕਰਕੇ ਆਣ ਕੇ ਇਲੈਕਸ਼ਨ ਇਦੋਂ ਤਿਆਰੀ ਕਰ ਮੈਂ ਕਹਾਂ ਜੀ ਮੈਂ ਇਲੈਕਸ਼ਨ ਦੀ ਤਿਆਰੀ ਨਹੀਂ ਕਰਨੀ ਕਹਿੰਦੇ ਕਿਉਂ ਮੈਂ ਕਹਿੰਦੀ ਪਹਿਲੀ ਗੱਲ ਤਾਂ ਸਿਟਿੰਗ ਐਂਪੀ ਦੀ ਟਿਕਟ ਦੀ ਕੱਤੀ ਜਾਂਦੀ ਦੂਜੀ ਗੱਲ ਇਹ ਹੈ ਕਿ ਤੁਸੀਂ ਬੈਠੇ ਹੋ ਤੇ ਮੈਂ ਆਖਾ ਮੇਰੇ ਇੱਥੇ ਵੱਟਿਆ ਕੁਝ ਨਹੀਂ ਜਣਾ ਤੇ ਮੈਨੂੰ ਫਰੋਜਪੋਰੀ ਠੀਕ ਆ ਮੈਂ ਉੱਥੇ ਮੰਤਰਲਾ ਕਰ ਲਵਾਂ ਕਿਉਂਕਿ ਮੇਰੇ ਬਾਪੂ ਨੇ ਪਛਾਣ ਸੋਨੇ ਆ ਸ੍ਰੀ ਅਕਾਲ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਕਾਰਜਯੋਗ ਐਕਸਐਮਏ ਡਾਕਟਰ ਪਵਨ ਕੁਮਾਰ ਭਾਦਵਾ ਜੀ ਨੂੰ ਕਿ ਉਹ ਆਪੀ ਨਾਲ ਵਿਚਾਰ ਸਾਂਝੇ ਕਰਨ ਡਾਕਟਰ ਪਵਨ ਕੁਮਾਰ ਭਾਦਵਾ ਜੀ ਬੋਲੇ ਸੋਨਿਆ ਸ੍ਰੀ ਅਕਾਲ ਸਾਡੇ ਰਾਜ ਦੇ ਮਾਨ ਸਤਿ ਸ਼ਾਨ ਰਾਣਾ ਜੀ ਹਨਲੇ ਸਾਹਿਬ ਕਿ ਉਹਨਾਂ ਦਾ ਸਾਡਾ ਪੰਜਾਬ ਤੋਂ ਬਿਠਿਆ ਇਹ ਪੰਜਾਬ ਨੂੰ ਜਿਹੜੀਆਂ ਜੀਆਂ ਦੇ ਚਲੋਣਗੇ ਇਹ ਸਾਡਾ ਉਹ ਵਾਲਾ ਪ੍ਰਿੰਟ ਜੇ ਤਿੱਕਦਾ ਆ ਮੈਨੂੰ ਇੱਕ ਗੱਲ ਦੱਸੋ 117 ਐਮਐਲਏ ਚੁਣਦੇ ਹੋ ਤੁਸੀਂ ਜੇ ਤੁਹਾਡੀ ਕਿਸਾਨਾਂ ਦੀ ਗੱਲ ਤੁਹਾਡੇ ਮਜ਼ਦੂਰਾਂ ਦੀ ਵਪਾਰੀਆਂ ਦੀ ਗੱਲ ਜੇ ਉਹ ਰੱਖਣੀ ਨਹੀਂ ਤੁਹਾਡੇ ਨੂੰ ਲੜਾਈ ਨਹੀਂ ਲੜਦੀ ਤੇ ਫਿਰ ਵੋਟ ਲੈਦਾ ਵੀ ਕੋਈ ਹੱਥ ਮੈਂ ਇਹਨਾਂ ਦੇ ਇਲੈਕਸ਼ਨ ਦੇ ਵਾਹ ਜੁਰ ਸਾਡੇ ਮਾਜਗ ਗੱਡਾ ਬਲਾਈ ਮਰ ਸਾਹਿਬ ਜਿਨ੍ਹਾਂ ਸਾਭੀਆ ਇੱਕ ਪਲੇਸ ਅੱਗੇ ਨੇ ਮੇਰੇ ਵੀਰੋ ਆਪਾਂ ਤਗੜੇ ਹੋ ਗਏ ਇਸ ਹਲਕੇ ਦੇ ਵਿੱਚੋਂ ਇਹਨਾਂ ਨੂੰ ਜਿਖਾਈਏ ਤਾਂ ਇਹ ਬਲਾਈ ਪ੍ਰਸਾਦ ਦਾ ਹੋਣਾ ਦਾ ਟਾਈਮ ਹੋਣਾ ਦਾ ਟਾਈਮ ਜਿਹੜਾ ਇਹਨਾਂ ਨੇ ਆਪਣੇ ਐਮਐਮਏ ਦੇ ਹੁੰਦਿਆਂ ਪਿੰਡਾਂ ਵਿੱਚ ਵਿਕਾਸ ਕਰਾਇਆ ਕੰਮ ਕੀਤਾ ਉਹ ਫਿਰ ਸਰਕਾਰ ਨੇ ਜੀ ਸੇ ਕੀ ਇਹਨਾਂ ਨੇ ਸਾਡਾ ਸਾਥ ਦਿੱਤਾ ਹਾਂ ਜੀ ਬੇਤੀ ਕਰਨਾ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਆਪਾਂ ਆਪਣੇ ਇਲਾਕੇ ਦੇ ਵਿੱਚੋਂ ਇਹਨਾਂ ਨੂੰ ਜਿਤਾਈਏ ਇਹ ਜਿਤਾਇਆ ਤਾਂ ਜਾ ਸਕਦਾ ਵਾ ਜਿਸ ਤਰ੍ਹਾਂ ਅੱਜ ਤੱਕ ਜਿਹੜਾ ਛੱਛਾ ਮਾਰਦਾ ਵਾ ਇਹ ਸਰਦਾਰ ਭਲਾਈਪੁਰ ਸਾਹਿਬ ਦੀ ਦੇੜਿਆ ਕਿਉਂਕਿ